ਕਰੀਏ ਵੀ ਸੰਵਿਧਾਨ ਹੈ ਜੀ, ਸੰਵਿਧਾਨ ਲਾਗੂ ਹੋ ਗਿਆ, ਕੁਛ ਨਹੀਂ। ਜਿੰਨਾ ਚਿਰ ਅਸੀਂ ਰਾਜ ਦੀ ਪ੍ਰਾਪਤੀ ਨਹੀਂ ਕਰ ਲੈਂਦੇ, ਓਨਾ ਚਿਰ ਸਾਨੂੰ ਹੱਕ ਨਹੀਂ ਮਿਲਣੇ। ਖੈਰਾਤ ਜ਼ਰੂਰ ਮਿਲ ਸਕਦੀ ਹੈ। ਮੰਗਤਿਆਂ ਵਾਂਗ ਜੇ ਮੰਗਤਾ ਕਿਸੇ ਦੇ ਘਰ ਜਾਵੇ, ਉਹਨੂੰ ਅਗਲਾ ਮਰਜ਼ੀ ਦੀ ਖੈਰਾਤ ਪਾਉਂਦਾ, ਮੰਗਤਾ ਮੰਗ ਕੇ ਨਹੀਂ ਲੈ ਸਕਦਾ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ। ਇਹ ਮੰਗਤਿਆਂ ਦੀ ਦਸ਼ਾ ਹੈ ਸਾਡੀ ਕੌਮ ਦੀ ਅੱਜ। ਐਵੇਂ ਨਾਅਰੇ ਸੌ ਮਾਰੀ ਜਾਈਏ, ਜੈਕਾਰੇ ਸੌ ਲਾਈ ਜਾਈਏ, ਪਰ ਹਾਲਾਤ ਦੱਸੋ, ਜਿਨ੍ਹਾਂ ਨੇ ਸਾਡੇ ਕਤਲੇਆਮ ਕੀਤੇ ਆ, ਉਹ ਅੱਜ ਵੀ ਜਿਉਂਦੇ ਜਾਗਦੇ ਤੁਰੇ ਫਿਰਦੇ ਆ ਤੇ ਅਸੀਂ ਸਾਡੇ ਕੰਨ ਤੇ ਜੂੰ ਨਹੀਂ ਸਰਕਦੀ। ਸਾਡੇ ਲੱਖਾਂ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਦਿੱਤੇ ਕੋਹ ਕੋਹ ਕੇ, ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਸੜਕਾਂ ਦੇ ਉੱਤੇ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਤੇ ਉਸ ਤੋਂ ਬਾਅਦ 'ਚ ਲੱਖਾਂ ਨੌਜਵਾਨ ਸਾਡੇ ਜਿਹੜੇ ਨਸ਼ਿਆਂ ਦੇ ਵਿੱਚ ਇਹਨਾਂ ਨੇ ਮਾਰ ਦਿੱਤੇ। ਸਾਨੂੰ ਪਤਾ ਨਹੀਂ ਕਿਹੜੀ ਮਸਤੀ ਚੜ੍ਹੀ ਹੈ, ਅਸੀਂ ਗਾਣੇ ਵੀ ਸੁਣਦੇ ਆਂ, ਨੱਚਦੇ ਵੀ ਆਂ, ਗਾਉਂਦੇ ਵੀ ਆਂ, ਵਿਆਹਾਂ ਸ਼ਾਦੀਆਂ ਦੇ ਭੰਗੜੇ ਪਾਈ ਜਾਂਦੇ ਆਂ। ਇਹ ਇੱਕ ਆਜ਼ਾਦ ਕੌਮਾਂ ਹੋਣ, ਉਹ ਕਰਦੀਆਂ ਚੰਗੀਆਂ ਲੱਗਦੀਆਂ, ਗੁਲਾਮ ਏਦਾਂ ਨੱਚਦੇ ਚੰਗੇ ਨਹੀਂ ਲੱਗਦੇ। ਸੋ ਅਸੀਂ ਇਹ ਗੱਲ ਦਾ ਨਿਸ਼ਚਾ ਕਰ ਲਈਏ, ਪ੍ਰਣ ਕਰ ਲਈਏ ਕਿ ਜਿੰਨਾ ਚਿਰ ਆਜ਼ਾਦੀ ਨਹੀਂ, ਓਨਾ ਚਿਰ ਅਸੀਂ ਜੀਵਨ 'ਚ ਸੁੱਖ ਨਹੀਂ ਮਾਣਨਾ। ਸੁੱਖ ਅੱਜ ਸਾਡੇ ਲਈ ਰੋਗ ਬਣ ਗਿਆ। ਸੋ ਅੱਜ ਕੱਲ੍ਹ ਅਸੀਂ ਮੋਹਾਲੀ ਜਦੋਂ ਗਏ, ਉੱਥੋਂ ਬਾਅਦ 'ਚ ਅਸੀਂ ਨਿਕਲੇ ਤੇ ਪਿੱਛੋਂ ਇੱਕ ਬੰਦੇ ਨੇ, ਮੈਂ ਨਾਂ ਨਹੀਂ ਲੈਣਾ ਉਹਦਾ, ਉਹਨੇ ਇਹ ਗੱਲ ਕੀਤੀ, ਕਹਿੰਦਾ ਵੀ ਗੁਰੂ ਦੀ ਹਜ਼ੂਰੀ 'ਚ ਬੰਦੂਕਾਂ ਲੈ ਕੇ ਆ ਗਏ, ਇਹਨਾਂ ਨੂੰ ਕਾਹਦਾ ਖਤਰਾ ਹੈ? ਖਤਰਾ ਹੋਵੇ ਨਾ ਹੋਵੇ, ਅਸੀਂ ਤੇ ਗੁਰੂ ਦਾ ਹੁਕਮ ਵਜਾ ਰਹੇ ਹਾਂ। ਗੁਰੂ ਸਾਹਿਬ ਨੇ ਕਿਹਾ, ਬਿਨ ਸ਼ਸਤਰ ਕੇਸੰ ਦਿਓ ਨਾ ਦਿਦਾਰੇ। ਸਤਿਗੁਰ ਕਹਿੰਦੇ ਇਹ ਵੀ ਸ਼ਸਤਰਾਂ ਤੇ ਕੇਸਾਂ ਤੋਂ ਬਿਨਾਂ ਦਿਦਾਰੇ ਨਾ ਦਿਓ। ਅਸੀਂ ਤੇ ਹੁਕਮ ਮੰਨਿਆ, ਅਸੀਂ ਉਹ ਲੋਕ ਨਹੀਂ। ਇਹਨਾਂ ਦੀਆਂ ਵੀਡੀਓ ਅੱਜ ਵੀ ਨੈੱਟ ਤੇ ਪਈਆਂ। ਇਹ ਆਂਹਦੇ ਸੀ ਵੀ ਅਸੀਂ ਤਿਆਰ ਬਰ ਤਿਆਰ ਬੈਠੇ ਸੀ, ਸੀਆਈਡੀ ਵਾਲੇ ਬੰਦੇ ਆਏ, ਸਾਡੀਆਂ ਪੱਗਾਂ ਲਾਹ ਗਏ। ਪੱਗਾਂ ਹੱਥ 'ਚ ਫੜ ਕੇ ਵੀਡੀਓ ਬਣਾਉਣ ਵਾਲੇ ਨਹੀਂ ਅਸੀਂ ਆ ਗਏ। ਇੱਥੇ ਸਿਰ ਲੱਥ ਸਕਦਾ, ਪੱਗ ਨਹੀਂ ਲਹਿ ਸਕਦੀ। ਸੋ ਸਾਨੂੰ ਲੋੜ ਹੈ ਇਹਨਾਂ ਦੀ। ਇਹਨਾਂ ਦੀ ਪੱਗ ਕਿਤੇ ਲਹਿ ਜਾਵੇ ਇਹੋ ਜਿਹੇ ਬੰਦੇ ਨੇ ਤੇ ਦੋਹਰੇ ਬੰਨ੍ਹ ਵੀ ਲੈਣ, ਵੀਡੀਓ ਬਣਾਉਣ ਲਈ ਫਿਰ ਲਾਹ ਕੇ ਹੱਥ 'ਚ ਫੜ ਲੈਂਦੇ ਨੇ ਵੀ ਲੋਕਾਂ ਦੇ ਕੋਲੋਂ। ਇੱਕ ਤੇ ਨਮੋਸ਼ੀ ਵੀ ਕੋਈ ਆਣ ਕੇ ਸਿੱਖ ਦੀ ਪੱਗ ਲਾਹ ਗਿਆ, ਦੂਜਾ ਆਪਣੇ ਆਪ ਨੂੰ ਤਿਆਰ ਬਰ ਤਿਆਰ ਖਾਲਸਾ ਕਹਿਣਾ ਤੇ ਫੇਰ ਕਿਸੇ ਦਾ ਆਣ ਕੇ ਤੁਹਾਡੀ ਪੱਗ ਲਾਹ ਜਾਣਾ, ਇਹ ਬੰਦਿਆਂ ਵਾਲੀ ਕਰਤੂਤ ਨਹੀਂ। ਜੇ ਤੁਹਾਨੂੰ ਇਹਨਾਂ ਹਥਿਆਰਾਂ ਤੋਂ ਡਰ ਲੱਗਦਾ, ਜੀ ਸਦਕੇ ਨਾ ਰੱਖੋ, ਕਿਰਪਾਨਾਂ ਵੀ ਛੱਡ ਦਿਓ, ਉਹ ਵੀ ਹਥਿਆਰ ਹੈ, ਕੋਈ ਗੰਢੇ ਕੱਟਣ ਨੂੰ ਨਹੀਂ ਰੱਖੀ ਸੀ ਉਹ। ਤੇ ਜੇ ਡਰ ਲੱਗਦਾ ਨਾ ਰੱਖੋ, ਪਰ ਗੁਰੂ ਦੇ ਸਿਧਾਂਤ ਦੇ ਉਲਟ ਜਾ ਕੇ ਸਾਨੂੰ ਮੱਤ ਦੇਣ ਦੀ ਲੋੜ ਨਹੀਂ। ਜੇ ਉੱਥੇ ਵੱਧ ਵਾਧ ਘਾਟ ਹੁੰਦੀ, ਕੋਈ ਅਬੀ ਨਬੀ ਹੁੰਦੀ, ਫਿਰ ਇਹਨਾਂ ਕਹਿਣਾ ਸੀ ਸਾਡੇ ਨਾਲ ਧੱਕਾ ਹੋਇਆ। ਪਰ ਮੈਂ ਬੇਨਤੀ ਕਰ